ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ। ਅੱਜ ਪਿੰਡ ਮੱਲ ਕੇ ਆਏ ਸੀ ਜੀ। ਮੱਲ ਕੇ ਪਿੰਡ ਇਹ ਬਰਗਾੜੀ ਤੋਂ ਹੈਗਾ ਕੋਈ 7-8 ਕਿਲੋਮੀਟਰ ਦੀ ਦੂਰੀ ਤੇ ਜੀ। ਤੇ ਬਾਬਾ ਜੀ ਦੀਆਂ ਦੋ ਤਿੰਨ ਗਾਵਾਂ ਰਿਪੀਟਰ ਹੈ ਜੀ, ਫੁੱਲ ਰਿਪੀਟਰ। ਇੱਕ ਤਾਂ ਆਹ ਜਿਹੜੀ ਸਾਹਮਣੇ ਤੁਸੀਂ ਦੇਖ ਰਹੇ ਆ, ਕਿੰਨੇ ਵਾਰੀ ਲਵਾਤਾ ਜੀ ਸੀਮਨ ਤੇ?
ਇਹਦੇ ਲੱਗ ਗਈ ਤਿੰਨ ਚਾਰ ਵਾਰੀ।
ਤਿੰਨ ਚਾਰ ਵਾਰੀ।
ਹਾਂਜੀ, ਸੂਈ ਨੂੰ ਇਹਨੂੰ ਹੋ ਗਏ ਸਮਝ ਲਓ ਵੀ 10ਵਾਂ ਮਹੀਨਾ ਜੀ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ? ਅੱਛਾ, 10ਵਾਂ ਮਹੀਨਾ।
ਹਾਂ, 10ਵਾਂ ਮਹੀਨਾ।
ਤੇ ਕਿੰਨਾ ਦੁੱਧ ਕਰਾਈ ਜੀ ਹੁਣ?
ਦੁੱਧ ਇਸ ਟਾਈਮ ਇਹਦੇ ਹੇਠਾਂ ਹੈਗਾ ਦੂਜਾ ਮਤਲਬ ਵੀ 10 ਕੁ ਕਿਲੋ ਦੁੱਧ ਹੈਗਾ ਜੀ।
ਪਹਿਲਾਂ ਕਿੰਨਾ ਦੁੱਧ ਸੀ ਜੀ?
ਪਹਿਲਾਂ ਤਾਂ ਇਹਦੇ ਹੇਠਾਂ 18 19 ਕਿਲੋ ਦੁੱਧ ਸੀਗੇ।
ਠੀਕ ਆ, ਹੀਟ 'ਚ ਵੀ ਪ੍ਰੋਪਰ ਨਹੀਂ ਆ ਰਹੀ ਹੈ ਨਾ ਜੀ? ਮੰਨ ਲਓ 20 ਦਿਨਾਂ ਬਾਅਦ ਹੀਟ ਨਹੀਂ ਕੱਢ ਰਹੀ।
ਹਾਂਜੀ, 20 ਦਿਨਾਂ ਤੋਂ ਨਹੀਂ ਕੱਢਦੀ ਗੀ ਇਹ, ਮਤਲਬ ਵੀ ਕਦੇ ਟਪਾ ਜਾਂਦੀ ਆ, ਮਹੀਨਾ ਸਵਾ ਮਹੀਨਾ ਵੀ ਕਰ ਜਾਂਦੀ ਆ।
ਅੱਛਾ ਅੱਛਾ ਜੀ,
ਹਾਂ, 20 ਦਿਨਾਂ ਤੋਂ ਤਾਂ ਕੱਢ ਦੂਗੀ ਹੀ ਨਹੀਂ, ਜਾਣੇ ਲੇਟ ਹੀ ਕੱਢਦੀ ਆ। ਹਾਂ, ਹੁਣ ਲੇਟ ਕੱਢੂਗੀ ਥੋੜ੍ਹੀ ਜਿਹੀ।
ਲੇਟ ਹੀ ਕੱਢਦੀ ਹੈ। ਠੀਕ। ਅੰਦਰੋਂ ਇਹਦਾ ਸਰਕਲ ਨਹੀਂ ਸੈੱਟ ਜੀ। ਇਹਦੇ ਆਪਾਂ ਇਹੋ ਜਿਹੇ ਪਸ਼ੂਆਂ ਦੇ ਸੈਂਕਰੋ ਕਰਦੇ ਹੁੰਦੇ ਆ ਜੀ। ਆਪਾਂ ਇਹਦਾ ਹੁਣ ਸੈਂਕਰੋ ਕਰਾਂਗੇ, ਅੱਜ ਇਹਦੇ ਦਵਾਈ ਭਰੀ ਹੈ ਤੇ ਇਹਦੇ ਆਪਾਂ ਹੀਟ ਤੋਂ ਮੰਨ ਲਓ ਅੱਜ ਤੋਂ 10ਵਾਂ ਦਿਨ ਸੈਂਕਰੋ ਦਾ ਗਿਣਾਂਗੇ। ਵੈਸੇ ਹੀਟ ਚ ਆਈ ਨੂੰ 2-3 ਦਿਨ ਹੋ ਗਏ ਆ, ਤੇ ਜੇ ਪਸ਼ੂ ਹੀਟ 'ਚ 20 ਦਿਨਾਂ ਬਾਅਦ ਆਉਂਦਾ ਫਿਰ ਤੁਸੀਂ 10ਵੇਂ ਦਿਨ ਸੈਂਕਰੋ ਸ਼ੁਰੂ ਕਰ ਸਕਦੇ ਆ। ਤੇ ਇਹਨੂੰ ਪਾਊਡਰ ਲੈ ਕੇ ਦਿੱਤਾ ਜੀ ਕੇਰਾਂ ਇੱਕ ਵਾਰੀ। ਥੋੜੀ ਜਿਹੀ ਹੈਲਥ ਦੀ ਵੀ ਥੋੜੀ ਜਿਹੀ ਮਾੜੀ ਹੈਗਾ, ਪਰ ਇਹ ਕਹਿੰਦੇ ਐਂ ਹੀ ਰਹਿੰਦੀ ਆ ਤੇ ਐ ਨਹੀਂ ਰਹਿਣੀ ਜੀ, ਇਹ ਸੈੱਟ ਹੋ ਜੂਗੀ, ਕੋਈ ਚੱਕਰ ਨਹੀਂ। ਥੋੜਾ ਜਿਹਾ ਤਾਂ ਖੂਨ ਦੀ ਕਮੀ ਆ ਤੇ ਇੱਕ ਮਤਲਬ ਐਨਰਜੀ ਬੂਸਟਰ ਪਾਊਡਰ ਦੀ ਇਹਨੂੰ ਲੋੜ ਆ ਗਾਂ ਨੂੰ, ਤੇ ਗੱਭਣ ਹੋ ਜੂਗੀ, ਐਡੀ ਗੱਲ ਨਹੀਂ, ਇਹਨਾਂ ਨੂੰ ਦੱਸਿਆ। ਠੀਕ ਹੈ, ਇੱਕ ਗਾਂ ਇਹਨਾਂ ਨੇ ਆਹ ਲਈ ਹੈ ਜੀ। ਗਾਂ ਦੇਖੋ ਕਿੱਡੀ ਚੰਗੀ ਹੈ, ਬਹੁਤ ਵੱਡੀ ਗਾਂ। ਕਿੰਨੇ ਦੁੱਧ ਤੇ ਲਈ ਸੀ ਬਾਬਾ ਜੀ ਆਪਾਂ ਇਹ?
ਇਹ ਆਪਾਂ ਨੂੰ 8 ਕਿਲੋ ਦੁੱਧ ਕਹਿ ਕੇ ਦਿੱਤਾ ਸੀਗਾ। ਲਿਆਂਦੀ ਨੂੰ ਵੀ ਥੋੜਾ ਚਿਰ ਹੀ ਹੋਇਆ, ਮਹੀਨਾ ਤੋਂ ਸਵਾ ਮਹੀਨਾ ਹੀ ਹੋਇਆ।
ਠੀਕ ਹੈ ਜੀ। ਜਦੋਂ ਤੁਸੀਂ ਐਡੇ ਕੱਦ ਕਾਠ ਵਾਲੀ ਗਾਂ ਕੋਈ ਵੀ ਲੈਂਦੇ ਆ ਨਾ ਜੀ, ਤੁਸੀਂ ਧਿਆਨ ਰੱਖਿਆ ਕਰੋ ਇਹ ਚੀਜ਼ ਦਾ ਵੀ 100% ਜਾਂ ਤਾਂ ਪਸ਼ੂ ਦੇ ਕਿੱਟ ਲੱਗੀ ਹੈ ਜਾਂ ਪਸ਼ੂ ਰਿਪੀਟਰ ਹੈ। ਕਿਉਂ ਇੰਨਾ ਕੱਦ ਕਾਠ ਵਾਲਾ ਪਸ਼ੂ ਘੱਟੋ ਘੱਟ 25-30 ਕਿਲੋ ਵਾਲੀ, 30-35 ਕਿਲੋ ਵਾਲੀ ਗਾਂ ਇਹ ਹੈਗੀ ਆ, ਆਰਾਮ ਨਾਲ ਹੀ ਪਤਾ ਲੱਗਦਾ ਇਹਦਾ। ਤੇ ਇੰਨੇ ਘੱਟ ਦੁੱਧ ਤੇ ਆਉਣਾ ਪਸ਼ੂ ਨੇ, ਕੋਈ ਐਂ ਤਾਂ ਹੈ ਨਹੀਂ ਵੀ ਉਹ ਮਹੀਨੇ ਚ ਆਜੂ ਜਾਂ 2 ਮਹੀਨਿਆਂ ਚ ਆਜੂ ਜਾਂ ਸਾਲ ਚ ਆਜੂ, ਡੇਢ ਡੇਢ ਸਾਲ ਵੀ ਗਾਵਾਂ ਦੁੱਧ ਦੇਈ ਜਾਂਦੀਆਂ, ਆਪਾਂ ਨੂੰ ਪਤਾ। ਇਹ ਗਾਂ ਨੂੰ ਸੂਈ ਨੂੰ ਬਹੁਤ ਟਾਈਮ ਹੋ ਗਿਆ ਹੋਊਗਾ ਜੀ, ਤੇ ਇਹਦੇ ਨੁਕਸ ਵੀ ਹੈਗਾ ਅੰਦਰ, ਤੇ ਇਹਦੇ ਦਵਾਈ ਭਰੀ ਅੱਜ ਪਾਊਡਰ ਪੂਡਰ ਪਾ ਕੇ। ਮੈਂ ਇਹਨਾਂ ਨੂੰ ਕਿਹਾ ਵੀ ਮੱਥਾ ਬਹੁਤ ਮਰਾਊਗੀ ਜੀ, ਪਰ ਗੱਭਣ ਹੋ ਜੂਗੀ, ਟਾਈਮ ਲੱਗੂਗਾ ਤੇ ਹੋ ਸਕਦਾ 3 ਤੋਂ 4 ਵਾਰੀ ਆਪਾਂ ਨੂੰ ਮੰਨ ਕੇ ਚਲੋ ਦਵਾਈ ਭਰਨੀ ਪਵੇ ਜਾਂ ਕੁਝ ਵੀ ਕਰਨਾ ਪਵੇ, ਪਰ ਇਹਦਾ ਟਾਈਮ ਲੱਗੂਗਾ ਇਹ ਗਾਂ। ਪਰ ਜੇ ਗੱਭਣ ਹੋ ਜਾਂਦੀ ਹੈ ਤਾਂ ਗਾਂ ਦਾ ਕੱਦ ਕਾਠ ਬਹੁਤ ਆ ਜੀ, ਵੱਡੀ ਹੈ। ਇਹੀ ਦੇਖ ਕੇ ਇਹਨਾਂ ਨੇ ਲਿਆਂਦੀ ਹੈ। ਕਿੰਨੇ ਦੀ? 30 ਦੀ ਖਰੀਦੀ ਸੀ?
ਹਾਂਜੀ।
30,000 ਦੀ ਖਰੀਦੀ ਸੀ। ਹੁਣ ਦੁੱਧ ਵੀ 2.5-2.5 ਕਿਲੋ ਦੀ ਆ ਗਈ ਹੈ ਜੀ। ਇਹ ਕਿੱਟ ਲੱਗੀ ਦੀ ਵੈਸੇ ਨਿਸ਼ਾਨੀ ਹੈ ਵੀ ਦੁੱਧ ਪਸ਼ੂ ਬਹੁਤ ਛੇਤੀ ਘਟ ਜਾਂਦਾ ਇਹਦੇ 'ਚ, ਪ੍ਰੋਪਰ ਪੂਰਾ ਦੁੱਧ ਥੋੜਾ ਟਾਈਮ ਹੀ ਦਿੰਦਾ ਪਸ਼ੂ। ਪਤਾ ਨਹੀਂ ਹੁਣ ਕਿੰਨਾ ਕੁ ਟਾਈਮ ਹੋ ਗਿਆ ਹੋਊਗਾ ਲੱਗੀ ਨੂੰ, ਤੇ 100% ਮੈਨੂੰ ਇਹ ਲੱਗਦਾ ਜੀ। ਬਾਕੀ ਚਲੋ ਕਈ ਵਾਰੀ ਮੈਂ ਵੀ ਗਲਤ ਹੋ ਸਕਦਾ, ਪਰ ਮੇਰਾ ਅੰਦਾਜ਼ਾ ਅੱਜ ਤਾਈਂ ਗਲਤ ਨਹੀਂ ਜਾਂਦਾ ਗਾ। ਮੈਨੂੰ ਪਤਾ ਵੀ ਇਹ ਗਾਂ ਦੇ ਕਿੱਟ ਲੱਗੀ ਆ, ਫੁੱਲ ਰਿਪੀਟਰ ਗਾਂ ਇਹਨੂੰ ਕਹਿ ਸਕਦੇ ਆ ਆਪਾਂ, ਪੂਰੀ ਫੁੱਲ ਰਿਪੀਟਰ ਗਾਂ ਜੀ ਇਹ। ਠੀਕ ਹੈ, ਇੱਕ ਗਾਂ ਇਹ ਆ ਬਾਬਾ ਜੀ ਕੋਲੇ, ਇਹਦੇ ਅੱਜ ਦਵਾਈ ਭਰੀ ਆ, ਇਹਨੂੰ ਵੀ 4 ਮਹੀਨੇ ਹੋ ਗਏ ਜੀ ਸੂਈ ਨੂੰ, ਤੇ ਇਹ ਵੀ ਇਹਦੇ ਵੀ ਇੱਕ ਵਾਰੀ ਭਰਾ ਚੁੱਕੇ। ਠੀਕ ਹੈ ਜੀ।
ਨਹੀਂ, ਦਵਾਈ ਭਰਾਈ ਹੈ ਇਹਦੀ।
ਅੱਛਾ, ਇਹਦੇ ਦਵਾਈ ਭਰਾਈ ਹੈ।
ਹਾਂਜੀ।
ਤੇ ਇਹ ਤੋਂ ਪਹਿਲਾਂ ਵੀ ਦਵਾਈ ਭਰਾਈ ਹੈ ਜੀ?
ਨਹੀਂ, ਇੱਕੋ ਹੀ ਵਾਰੀ ਦਵਾਈ ਭਰਾਈ ਹੈ, ਇੱਕੇ ਵਾਰੀ ਭਰਾਈ।
ਅੱਛਾ, ਇੱਕੇ ਵਾਰੀ ਭਰਾਈ ਹੈ, ਠੀਕ ਹੈ ਜੀ। ਇਹਨੂੰ 4 ਮਹੀਨੇ ਹੋ ਗਏ ਸੂਈ ਨੂੰ, ਥੋੜੀ ਦੇਰ ਦੀ ਦਿੱਕਤ ਆ ਗਈ ਸੀ ਤੇ ਹਜੇ ਤੱਕ ਗਾਂ ਹੀਟ 'ਚ ਨਹੀਂ ਆਈਗੀ। ਇਹਦੇ ਤੇ ਉਹ ਗਾਂ ਦੇ ਆਪਾਂ ਸਿੰਕਰੋ ਕਰਾਂਗੇ ਜੀ, ਦੋ ਗਾਵਾਂ ਦੇ, ਜਿਹੜੀ ਉਹ ਸਾਹਮਣੇ ਆ ਤੇ ਇਹ ਗਾਂ, ਠੀਕ ਆ, ਕਿਉਂ ਹੀਟ 'ਚ ਨਹੀਂ ਆਈਗੀ ਗਾਂ, ਗਰਮੀ ਸ਼ੁਰੂ ਹੋ ਜਾਣੀ ਹੈ, ਇਹਦੇ ਕਰਕੇ ਇਹਦੇ ਵੀ ਸਿੰਕਰੋ ਕਰਾਂਗੇ, ਦੋਵਾਂ ਗਾਵਾਂ ਦੇ ਇਕੱਠੀ ਆਈ ਕਰਾਂਗੇ। ਹੋ ਸਕਦਾ ਇਹਦੇ ਵੀ ਕਰਕੇ ਜੇ ਸੈੱਟ ਹੋ ਗਈ ਤਾਂ, ਪਰ ਇਹਦਾ ਮੈਨੂੰ ਇਹ ਹੈ ਵੀ 10-20 ਦਿਨ ਆਪਾਂ ਇਹਨੂੰ ਸਪਲੀਮੈਂਟ ਵਗੈਰਾ ਦੇ ਕੇ ਇੱਕ ਹੀਟ ਦੇਖਾਂਗੇ ਇਹਦੀ ਵੀ ਕਿਵੇਂ ਕੱਢਦੀ ਹੈ, ਉਹ ਤੋਂ ਬਾਅਦ ਕਰਾਂਗੇ। ਇਹ ਚ ਕਾਹਲੀ ਨਹੀਂ ਕਰਦੇ ਕਿਉਂਕਿ ਗਾਂ ਜ਼ਿਆਦਾ ਰਿਪੀਟਰ ਹੈ ਤੇ ਹੌਲੀ ਹੌਲੀ ਸੈੱਟ ਹੋਊਗੀ, ਟਾਈਮ ਲੱਗੂਗਾ ਜੀ ਇਹਨੂੰ। ਤੇ ਇੱਕ ਆ ਜਰਸੀ ਗਾਂ ਇਹਨਾਂ ਕੋਲੇ ਜੀ, ਤੇ ਇਹਦੀ ਕੋਈ ਸਮਝ ਨਹੀਂ ਆਈ ਜੀ ਵੀ ਇਹ ਕੀ ਸਿਸਟਮ ਹੈ ਇਹਦਾ। ਅੰਦਰੋਂ ਇਹਦੇ ਪਾਣੀ ਭਰਦਾ ਗਾਂ ਦੇ, ਤੇ ਬੈਠੀ ਬੈਠੀ ਵੀ ਲਕੋਰੀਆ ਸੱਟਦੀ ਹੋਊ ਹਨਾ ਜੀ, ਜਦੋਂ ਬਹਿੰਦੀ ਹੈ ਪਾਣੀ ਸਿੱਟੀ ਜਾਂਦੀ ਹੈ ਨਾ, ਇਹਦੇ ਪਾਣੀ ਭਰਦਾ ਗਾਂ ਦੇ ਜੀ।
ਹਾਂਜੀ ਹਾਂਜੀ। ਹਾਂ, ਪਾਣੀ ਸਿੱਟੀ ਹੈ।
ਬਾਕੀ ਪੇਟਲ ਹੋਈ ਪਈ ਹੈ ਗਾਂ। ਇਹ ਇਹਨਾਂ ਨੇ 14,000 ਰੁਪਏ ਦੀ ਖਰੀਦੀ ਹੈ। ਇਹ ਕਿੰਨਾ ਦੁੱਧ ਦੇ ਰਹੀ ਹੈ ਜੀ?
ਇਹ ਹੁਣ ਹੈਗਾ 7 ਕਿਲੋ ਦੁੱਧ ਇਹ।
ਤੇ ਕੰਮ ਦੁੱਧ ਤੇ ਹੀ ਹੈ ਬਾਬਾ ਜੀ ਫਿਰ ਆਪਣਾ?
ਹਾਂ, ਦੁੱਧ ਤੇ ਹੀ ਹੈ ਜੀ।
ਕਿੰਨਾ ਦੁੱਧ ਪਾ ਰਹੇ ਆ?
ਦੁੱਧ ਹੁਣ ਤਾਂ ਥੋੜਾ ਹੀ ਹੈ ਇਹਦਾ, 32 32 ਕਿਲੋ ਹੁੰਦਾ ਦੁੱਧ ਟਾਈਮ।
30-32 ਕਿਲੋ। ਕੀ ਰੇਟ ਮਿਲ ਰਿਹਾ?
ਹਾਂ, ਰੇਟ ਤਾਂ 37 ਕੁ ਰੁਪਈਏ, 37.5।
ਠੀਕ ਹੈ। ਮਨ ਦੁਖੀ ਤਾਂ ਹੁੰਦਾ ਹੋਊਗਾ ਵੀ ਯਾਰ ਇੰਨੇ ਪਸ਼ੂ ਆ, ਗੱਭਣ ਕੋਈ ਵੀ ਹੈ ਨਹੀਂ ਹਨਾ।
ਤੇ ਮਨ ਤਾਂ ਦੁਖੀ ਹੁੰਦਾ ਹੀ। ਅੱਗੇ ਜਿਵੇਂ ਆਹ ਗਾ ਸੀ, ਇੱਕ ਦੋ ਵੇਚਤੀਆਂ, ਅੱਗੇ 60 65 ਕਿਲੋ ਦੁੱਧ ਦੋ ਚਾਰਾਂ ਕੁ ਦਾ ਹੀ ਪੈਂਦਾ ਸੀ।
ਚਾਰਾਂ ਕੁ ਦਾ ਹੀ ਪੈਂਦਾ ਸੀ।
ਹਾਂਜੀ।
ਹਾਂ, ਜਿਹੜੀਆਂ ਉਹ ਗਾਵਾਂ ਵੇਚੀਆਂ ਸੱਜਰ ਵੇਚ ਗਏ?
ਹਾਂ। ਨਹੀਂ, ਉਹ ਵੀ ਆਹੀ ਹਾਲ ਹੋ ਗਿਆ ਸੀ।
ਮੰਨ ਲਓ ਰਿਪੀਟਰ ਹੀ ਉਹ ਸੀਗੇ।
ਔਰ ਪੀਟਰੀ ਹੋ ਗਿਆ ਸੀ। ਇਹਦੇ ਵਰਗੀ ਸੀ ਇੱਕ ਗਾਂ ਜਮਾਂ ਹੀ ਸੇਮ ਹੀ, ਉਹ ਵੀ ਆਪਦੀ ਆਪ ਸੂ ਪਈ, ਉਹ ਮੁੜ ਕੇ ਉਹਦੇ ਭਾਰ ਵੀ ਪੈਣ ਲੱਗ ਗਿਆ, ਹਰ ਕੇ ਉਹ 18,000 ਦੀ ਦਿੱਤੀ।
ਹਾਂਜੀ ਹਾਂਜੀ ਹਾਂਜੀ। ਠੀਕ। ਅੱਛਾ, 18 ਦੀ ਦਿੱਤੀ, ਠੀਕ ਹੈ।
ਉਹ 18 ਦੀ ਦਿੱਤੀ ਦੁੱਧ।
ਠੀਕ, ਕਿੰਨੇ ਟਾਈਮ ਬਾਅਦ ਜੀ? ਉਦੋਂ ਨਾਲ ਦੀ ਨਾਲ ਹੀ?
ਨਹੀਂ ਆਏ ਤਾਂ ਤੋਕੜ ਕਰਕੇ ਹੀ ਦਿੱਤੀ ਸੀ ਦੁੱਧ ਜਦੋਂ ਘਟ ਗਈ।
ਠੀਕ, ਦੁੱਧ ਤੇ ਆਈ ਨਹੀਂ ਹੋਣੀ ਹੈ ਨਾ।
ਹਾਂ, ਦੁੱਧ ਥੋੜਾ ਹੀ ਆ ਘੱਟ ਗਿਆ, 22 ਕਿਲੋ ਸੀ ਪਹਿਲਾਂ ਜਦੋਂ ਅਸੀਂ ਲਿਆਂਦੀ, ਤੇ ਇੱਕ ਸੂਆ ਸਾਡੇ ਕੋਲੇ ਸੂਈ, ਤੀਜੇ ਮਤਲਬ ਦੂਜੇ ਸੂਏ ਆ ਕੇ ਉਹ ਖਰਾਬ ਹੋ ਗਈ।
ਹਾਂਜੀ। ਦੂਜੇ ਸੂਏ ਖਰਾਬ ਹੋ ਗਏ।
ਹਾਂ।
ਕੋਈ ਮਿਨਰਲ ਮਿਕਸਚਰ ਪਾਉਣੇ ਆ ਜੀ ਪਸ਼ੂਆਂ ਨੂੰ, ਧਾਤਾਂ ਦਾ ਚੂਰਾ?
ਨਹੀਂ, ਪਹਿਲਾਂ ਤਾਂ ਵੀ ਪਾਉਂਦਾ ਸੀ ਤੇ ਹੁਣ ਇਹਨਾਂ ਨੂੰ ਵਿੱਚ ਦੀ ਪਾਇਆ ਸੀ CRC ਉਹ ਪਾਊਡਰ ਜਿਹਾ, ਹਾਂਜੀ, ਉਹ ਪਾਉਂਦਾ ਰਿਹਾ ਮੈਂ।
CRS, ਹਾਂਜੀ ਹਾਂਜੀ, CRS ਉਹ ਪਾਉਂਦੇ ਰਹੇ ਆ।
ਹਾਂ,
ਕੋਈ ਕੈਲਸ਼ੀਅਮ ਵਗੈਰਾ ਜਾਂ ਕੋਈ ਹੋਰ ਪਾਊਡਰ?
ਕੈਲਸ਼ੀਅਮ ਤਾਂ ਹਾਂ ਹੁਣ ਗਰਮੀ ਸ਼ੁਰੂ ਹੋ ਗਈ ਹੈ, ਪਿਆਉਂਦਾ ਹੀ ਹੁੰਦਾ ਮੈਂ ਇਹਨਾਂ ਨੂੰ।
ਅੱਛਾ, ਐਨਰਜੀ ਬੂਸਟਰ ਜਿਵੇਂ ਪਾਊਡਰ, ਉਹ ਤੁਹਾਡੀ ਗਾਂ ਲਿੱਸੀ ਰਹਿੰਦੀ ਹੈ ਨਾ ਜੀ, ਉਹਨੂੰ ਮੈਂ ਤੁਹਾਨੂੰ ਪਾਊਡਰ ਦੱਸੂਗਾ।
ਹਾਂਜੀ, ਪਾਊਡਰ ਨਹੀਂ, ਇਹ ਮੈਨੂੰ ਕਿਸੇ ਨੇ ਦਿੱਤਾ ਦੱਸਿਆ, ਉਹ ਪਾਊਡਰ ਦੂਜਾ CRC ਸੀਗਾ, ਤੇ ਆ ਜਿਹੜੀ ਹੈਗੀ ਆ ਆਪਣੀ ਕੈਲਸ਼ੀਅਮ, ਇਹ ਤਾਂ ਅਸੀਂ ਆਪਦੀ ਮਰਜ਼ੀ ਨਾਲ ਹੀ ਪਿਆਉਣ ਲੱਗ ਗਏ ਜਿਹੜੇ।
ਹਾਂਜੀ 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 ਹਾਂਜੀ।
ਹਾਂ, ਗਰਮੀ ਕਰਕੇ ਵੀ ਗਰਮੀ ਗਰਮੀ ਪਿਆ ਦਿੰਦੇ ਹੁੰਦੇ ਆ।
ਪਿਆਉਣ ਲੱਗ ਗਏ।
ਹੁਣ ਲਿਆਉਣੀ ਆ, ਬਸ ਸ਼ੁਰੂ ਕਰਨੀ ਇਹਨਾਂ ਦੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ,
ਜਦੋਂ ਆਪਣੇ ਕੋਲੇ ਚਾਰ ਪਸ਼ੂ ਹੈ ਜੀ, ਦੇਖੋ ਤੁਸੀਂ ਚਾਰੇ ਹੀ ਰਿਪੀਟਰ ਹੈ, ਚਾਰੇ ਹੀ ਰਿਪੀਟਰ ਕਹਿ ਸਕਦੇ ਆ। ਚਲੋ ਆਹ ਗਾਂ ਨੂੰ 4 ਮਹੀਨੇ ਹੋਏ ਆ ਸੂਈ ਨੂੰ, ਹੁਣ ਜ਼ਿਆਦਾ ਦੁੱਧ ਵਾਲੀ ਵੀ ਇਹੀ ਹੈ ਨਾ ਜੀ?
ਇਹੀ ਹੈ ਜੀ।
ਕਿੰਨਾ ਦੁੱਧ ਦੇ ਰਹੀ ਹੈ?
ਇਹ ਹੋਇਆ ਤਾਂ ਦੁੱਧ 16 ਕਿਲੋ, ਇਹੀ ਖਰਚਾ ਚ।
ਇਹੀ ਸਾਰੀਆਂ ਦਾ ਖਰਚਾ ਚਲਾ ਰਹੀ ਹੈ। ਹਾਂ, ਦੂਜਾ ਤਾਂ ਆਪਦਾ ਖਰਚਾ ਹੀ ਕੱਢ ਰਹੀਆਂ ਨਾ।
ਹਾਂ, ਉਹਦਾ ਸਾਨੂੰ ਇਹ ਨਹੀਂ ਸਮਝ ਆਉਂਦੀ, ਉਹ 2 ਦਿਨਾਂ ਚ ਤਾਂ 4 ਕਿਲੋ ਤੇ ਵੀ ਆ ਜਾਂਦੀ ਆ ਤੇ 6 ਕਿਲੋ ਤੇ ਵੀ ਜਾ ਵੜਦੀ ਆ, ਜਾਣੀ ਮਤਲਬ ਦਿਹਾੜੀ ਦਾ 6 ਕਿਲੋ ਵੀ ਦੇ ਦਿੰਦੀ ਡੰਗ ਦਾ, ਤੇ ਕਿਤੇ ਕਿਤੇ ਪਤਾ ਨਹੀਂ ਕੀ ਗੱਲ ਜਮਾਂ ਹੀ ਘਟ ਜਾਂਦੀ ਆ।
ਹਾਂਜੀ, ਠੀਕ ਹੈ ਜੀ। ਹਾਂਜੀ, ਘਟ ਜਾਂਦੀ ਹੈ ਜੀ, ਉਹਨੂੰ ਮੋਕ ਲੱਗਦੀ ਹੋਊਗੀ ਗਾਂ ਨੂੰ।
ਹਾਂ, ਨਹੀਂ ਮੋਖ ਤਾਂ ਅੱਜ ਹੀ ਐਂ ਲੱਗੀ ਮਾਰੀ ਇਹਨੇ।
ਅੱਛਾ ਜੀ, ਤੇ ਸਿਹਤ ਦੀ ਐਂ ਰਹਿੰਦੀ ਹੈ?
ਹਾਂ, ਸਿਹਤ ਦੀ ਪਹਿਲਾਂ ਤੋਂ ਹੀ ਆਈ ਆ ਇਹ, ਜਦੋਂ ਤੋਂ ਲਿਆਂਦੀ।
ਠੀਕ ਹੈ, ਜਿੰਨੇ ਸੂਏ ਸੂਈ ਹੈ।
ਹਾਂ, ਜਿੰਨੇ ਸੂਏ ਸੂਈ ਲਿਆਂਦੀ ਸੀ ਤੇ ਦੋ ਸੂਏ ਸਾਡੇ ਕੋਲੇ ਸੂਪੀ।
ਹਾਂ, ਹਾਂਜੀ। ਤੇ ਆਪਦੀਆਂ ਘਰ ਦੀਆਂ ਗਾਵਾਂ ਜੀ ਹੁਣ ਆਪਣੀਆਂ ਸਾਰੀਆਂ?
ਹੁਣ ਤਾਂ ਇਸ ਟਾਈਮ ਤਾਂ ਆਪਾਂ ਇਹ ਕਹਿ ਸਕਦੇ ਵੀ ਘਰ ਦੀਆਂ ਆ ਆ ਤੇ ਉਹ ਤਾਂ ਕੋਈ 4-4 ਸਾਲ ਹੋ ਗਏ ਸਾਡੇ ਕੋਲ ਲੰਮੇ ਟਾਈਮ ਤੋਂ।
ਘਰ ਦੀਆਂ ਹੀ ਆ ਜੀ। ਲੰਮੇ ਟਾਈਮ ਤੋਂ ਆ ਜੀ, ਠੀਕ ਹੈ। ਤੇ ਵੱਛੀਆਂ ਮੁੱਛੀਆਂ ਨਹੀਂ ਤਿਆਰ ਹੋਈਆਂ ਆ?
ਵੱਛੀਆਂ ਤਿਆਰ ਨਹੀਂ ਹੋਈਆਂ ਸੀ ਉਹ ਵੀ।
ਅੱਛਾ, ਮੈਂ ਇੱਕ ਦੋ ਵੱਛੀਆਂ ਆਈਆਂ?
ਨਹੀਂ, ਕੋਈ ਨਹੀਂ ਹੋਈ ਵੱਛੀਆਂ, ਮਤਲਬ ਇਹਨਾਂ ਮਗਰ ਸੀਗੀਆਂ ਪਹਿਲਾਂ।
ਹਾਂਜੀ। ਅੱਛਾ। ਹਾਂਜੀ।
ਉਹ ਗਾਂ ਦੇ ਮਗਰ ਵੀ ਆਈ ਸੀਗੀ ਤੇ ਜਿਹੜੀ ਇਹਦੇ ਨਾਲ ਦੀ ਅਸੀਂ ਵੇਚੀ ਉਹਦੇ ਮਗਰ ਵੀ ਆਈ ਸੀ।
ਹਾਂਜੀ। ਅੱਛਾ, ਉਹਦੇ ਮਗਰ ਵੀ ਆਈ।
ਹਾਂ, ਉਹਦੀ ਜਿਹੜੀ ਵੱਛੀ ਹੈ ਮਗਰ ਆਈ ਸੀ ਉਹਦੀ ਵੀ।
ਹਾਂਜੀ।
ਉਹੀ ਦੋ ਵੱਛੀਆਂ ਸੀ ਸਾਡੇ ਕੋਲੇ, ਉਹ ਵੀ 3-3 ਸਾਲਾਂ ਤੋਂ ਰਿਪੀਟ ਹੋ ਕੇ ਹੀ ਹੋਈਆਂ ਸੀ। ਦੋ ਦੋ ਤਿੰਨ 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 ਵੀ ਟੀਕੇ ਭਰਾਏ।
ਅੱਛਾ ਅੱਛਾ ਜੀ।
ਉਹ ਫਿਰ ਅਸੀਂ ਅੱਕ ਕੇ ਵੇਚ ਉਹ ਜਿਹੜੇ ਉਹਦੀ ਵੱਛੀ ਅਸੀਂ 32,000 ਦੀ ਵੇਚਤੀ।
ਠੀਕ ਹੈ ਜੀ। ਮੰਨ ਲਓ ਹੁਣ ਤੁਸੀਂ ਵੱਛੀ ਨਹੀਂ ਸਾਂਭਦੇਗੇ ਵੀ ਕੱਲਾ ਦੁੱਧ ਹੀ ਪਾਉਣੇ ਆ ਜੀ?
ਨਹੀਂ, ਗਾਈਆਂ ਕੱਲਾ ਦੁੱਧ ਹੀ ਪਾਉਣਾ, ਗਾਈਆਂ ਗਾਈਆਂ ਹੀ।
ਕੱਲਾ ਦੁੱਧ ਹੀ ਪਾਉਣਾ ਹੈ ਵੀ ਬੱਚੇ ਨਾਲ ਮਤਲਬ ਨਹੀਂਗਾ ਤੁਹਾਨੂੰ।
ਨਹੀਂ, ਬੱਚੇ ਨਾਲ ਨਹੀਂ, ਸਾਡਾ ਦੁੱਧ ਨਹੀਂ ਰੱਖਿਆ ਵਾ।
ਠੀਕ ਹੈ ਜੀ। ਕੱਲਾ ਦੁੱਧ ਨਹੀਂ ਰੱਖਿਆ ਹੋਇਆ, ਠੀਕ ਹੈ।
ਹਾਂ, ਵੀ ਦੁੱਧ ਦੇ
ਮੰਨ ਲਓ ਵੱਛੀ ਜਦੋਂ ਵੈੜ ਜੀ ਬਣ ਜਾਂਦੀ ਹੈ ਉਦੋਂ ਵੇਚ ਦਿੰਦੇ ਆ।
ਉਹ ਵੇਚਦੇ।
ਅੱਛਾ, ਗਾਂ ਲੈ ਲੈਂਦੇ ਆ ਤੋਕੜ ਗੱਭਣ ਜਾਂ ਤੋਕੜ ਲੈ ਲੈਂਦੇ।
ਹਾਂ, ਗਾਂ ਤੋਂ ਉੱਪਰ ਗਿਆ ਜਿਵੇਂ ਆਹ ਲਿਆਂਦੀ ਸੀਗੀ।
ਹਾਂ ਵੀ ਚਲੋ ਇਹ ਸੀ ਤੁਹਾਨੂੰ ਵੀ ਅਸਰ ਵੱਛੀਆਂ ਦੇ ਮੁੱਲ 'ਚ ਮਿਲ ਗਈ ਵੀ ਗਾਂ ਚੰਗੀ ਆ।
ਹਾਂ ਹਾਂ, ਉਹ ਮੈਂ ਤਾਂ ਲੈ ਲਈ, ਮੈਂ ਆਪਦੀ ਚੌਂਕੀ ਦੇ ਵਿੱਚ ਹੀ ਕਰਕੇ ਮੈਂ ਕਿਹਾ ਵੀ ਚੰਗੀ ਆ।
ਹਾਂ, ਚੰਗੀ ਆ, ਹਾਂ।
ਹਾਂ ਵੀ ਚੱਲ।
ਆਹ ਦੇਖੋ ਜੀ, ਇਹਦੇ ਲੇਵੇ ਦੇ ਵਲ ਵੁਲ ਦੇਖੋ, ਗਾਂ ਦਾ ਪਤਾ ਲੱਗਦਾ ਵੀ ਚੰਗੇ ਦੁੱਧ ਵਾਲੀ ਹੈ।
ਹਾਂ
ਤੇ ਮੇਰੇ ਹਿਸਾਬ ਨਾਲ ਸੂਈ ਵੀ ਇੱਕ ਵਾਰੀ ਹੋਊਗੀ ਜੀ ਹਜੇ, ਵੱਧ ਤੋਂ ਵੱਧ ਇੱਕ ਇੱਕ ਵਾਰੀ ਸੂਈ।
ਹਾਂ, ਥਾਂ ਤਾਂ ਇਹਦੇ ਆਈ ਲੱਗਦੇ ਵਾ।
ਹਾਂ, ਇੱਕ ਵਾਰੀ ਸੂਈ ਹੈ ਇਹ ਤੇ ਉਸ ਤੋਂ ਬਾਅਦ ਇਹ ਰਿਪੀਟਰ ਹੈ। ਸੂਣ ਵੇਲੇ ਹੋ ਸਕਦਾ ਕੋਈ ਗਾਂ 'ਚ ਦਿੱਕਤ ਆਈ ਹੋਵੇ, ਪਰ ਉਸ ਤੋਂ ਬਾਅਦ ਇਹਦੇ ਕਿੱਟ ਲੱਗੀ ਵੀ ਹੈ ਜੀ, ਇਹ ਗੱਲ ਤਾਂ ਮੈਨੂੰ ਤਾਂ ਕਨਫਰਮ ਹੈ ਵੈਸੇ। ਤੇ ਚਲੋ ਕੋਈ ਨਹੀਂ, ਕਿੱਟ ਵਾਲੇ ਵੀ ਕੋਈ ਇਸ਼ੂ ਨਹੀਂਗਾ, ਪਸ਼ੂ ਗੱਭਣ ਹੋ ਜਾਂਦਾ, ਏਡੀ ਗੱਲ ਨਹੀਂ ਕੋਈ। ਹਾਂ,
ਲੰਘ ਜਾ।
ਧੰਨਵਾਦ ਜੀ। ਵੀਡੀਓ ਨੂੰ ਸ਼ੇਅਰ ਕਰਿਆ ਕਰੋ ਵੱਧ ਤੋਂ ਵੱਧ, ਪਰ ਨਾ ਜਿਹੜੀ ਚੀਜ਼ ਹੈਗੀ ਆ ਰਿਪੀਟ ਬਰੀਡਿੰਗ ਵਾਲੀ, ਇਹ ਬਹੁਤ ਜ਼ਿਆਦਾ ਹੈ ਆਪਣੇ ਤੇ ਜੇ ਜਿਹੜੇ ਬੰਦੇ ਦੇ ਪਸ਼ੂ ਸਹੀ ਨਹੀਂ ਰਹਿਣੇ ਨਹੀਂ ਤੇ ਉਹ ਫਿਰ ਕੰਮ ਛੱਡੂਗਾ ਜੀ, ਜੀ ਨਹੀਂ ਕਰਦਾ ਪਸ਼ੂ ਦਾ ਕੰਮ ਵਧਾਉਣ ਨੂੰ ਬੰਦੇ ਦਾ। ਹੁਣ ਚਾਰ ਗਾਵਾਂ, ਚਾਰੇ ਰਿਪੀਟਰ ਆ, ਦੇਖ ਲਓ ਤੁਸੀਂ। ਤੇ ਇਕੱਲੇ ਦੁੱਧ ਤੇ ਹੀ ਇਹਨਾਂ ਦਾ ਕੰਮ ਹੈ ਜੀ ਮੇਨ। ਦੱਸ ਮੈਂ ਸਾਰਾ ਪੁੱਛਿਆ ਇਹਨਾਂ ਤੋਂ ਵੀ ਦੁੱਧ ਦਾ ਹੀ ਕੰਮ ਹੈ ਮੇਨ, ਤੇ ਵੱਛੀਆਂ ਵੁੱਛੀਆਂ ਨਹੀਂ ਸਾਂਭਦੇਗੇ। ਤੇ ਧੰਨਵਾਦ ਜੀ, ਵੀਡੀਓ ਨੂੰ ਸ਼ੇਅਰ ਕਰਿਓ ਜੀ ਵੱਧ ਤੋਂ ਵੱਧ, ਚੈਨਲ ਨੂੰ ਕਰਿਓ ਜੀ ਸਬਸਕ੍ਰਾਈਬ। ਧੰਨਵਾਦ।